ਹਰ ਸਾਲ ਦੁਸਹਿਰੇ ਤੋਂ ਕਾਫੀ ਦਿਨ ਪਹਿਲਾਂ ਯੂਪੀ, ਬਿਹਾਰ ਤੇ ਰਾਜਸਥਾਨ ਤੋਂ ਵੱਡੀ ਗਿਣਤੀ 'ਚ ਲੋਕ ਖਾਸ ਕਰਕੇ ਪੰਜਾਬ ਵਿੱਚ ਆ ਕੇ ਤੇ ਪੰਜਾਬ ਦੇ ਵੱਖ-ਵੱਖ ਨੈਸ਼ਨਲ ਹਾਈਵੇਜ਼, ਵੱਡੀਆਂ ਸੜਕਾਂ, ਨਿੱਕੀਆਂ ਸੜਕਾਂ, ਲਿੰਕ ਰੋਡ ਦੇ ਕੰਢਿਆਂ ਤੇ ਕਿਨਾਰਿਆਂ ਤੇ ਸੰਬੰਧਿਤ ਕਿਸਾਨਾਂ ਕੋਲੋਂ ਜ਼ਮੀਨ ਠੇਕੇ ਤੇ ਲੈ ਕੇ ਉਹਦੇ ਵਿੱਚ ਬੜੇ ਵੱਡੇ ਵੱਡੇ ਵੇਲਣੇ, ਬੜੀਆਂ ਵੱਡੀਆਂ ਵੱਡੀਆਂ ਮੋਟਰਾਂ ਤੇ ਚਲਾ ਕੇ ਤੇ ਗੁੜ ਜਿਹੜਾ ਤਿਆਰ ਕਰਕੇ ਕਿਸਾਨਾਂ ਨੂੰ, ਲੋਕਾਂ ਨੂੰ ਵੇਚਦੇ ਨੇ। ਜਿਹੜਾ ਇਹ ਗੁੜ ਬਣਦਾ ਵਾ, ਉਹ ਜਿਹੜਾ ਗੰਨਾ ਹੁੰਦਾ ਵਾ, ਉਹ ਬੜਾ ਪੁਰਾਣਾ, ਕੋਈ ਮਹੀਨਾ ਪੁਰਾਣਾ, ਡੇਢ ਮਹੀਨਾ, 20-20 ਦਿਨ, 25-25 ਦਿਨ ਉਹ ਗੰਨਾ ਇਕੱਠਾ ਕਰਕੇ ਬੜੇ ਵੱਡੇ ਵੱਡੇ ਢੇਰ ਲਗਾਏ ਨੇ ਉਹਨਾਂ ਨੇ, ਅੰਬਾਰ ਲੱਗੇ ਨੇ। ਮੈਂ ਬਹੁਤ ਜ਼ਿਆਦਾ ਵੇਲਣਿਆਂ ਤੇ ਖੁਦ ਗਿਆ ਵਾਂ, ਉਹਨਾਂ ਨਾਲ ਇੰਟਰਵਿਊ ਕੀਤੀ ਆ ਤੇ ਉਹ ਸੜੇ ਗਲੇ, ਉੱਲੀ ਲੱਗੇ ਗੰਦੇ ਗੰਨੇ ਦਾ ਜਿਹੜਾ ਗੁੜ ਵਾ ਜਾਂ ਸ਼ੱਕਰ ਵਾ, ਉਹ ਖਾਸ ਕਰਕੇ ਮਨੁੱਖ ਵਾਸਤੇ ਬੜੀ ਘਾਤਕ ਸਾਬਤ ਲਗਾਤਾਰ ਹੋ ਰਹੀ ਆ ਤੇ ਲੋਕ ਖਾਈ ਜਾ ਰਹੇ ਨੇ ਤੇ ਬਿਮਾਰੀਆਂ ਲਗਾਈ ਜਾ ਰਹੇ ਨੇ। ਜਿਹੜੀ ਖਾਸ ਗੱਲ ਆ ਪਿਆਰੇ ਵੀਰੋ, ਉਹ ਜਿਹੜੀ ਰੋਹ ਕਾੜ੍ਹਦੇ ਨੇ ਗੁੜ ਬਣਾਉਣ ਵਾਸਤੇ, ਉਹਦੇ ਚੁੰਬੇ 'ਚ ਜਿਹੜਾ ਚੂਰਾ ਬਾਲਦੇ ਨੇ, ਚੂਰਾ ਕੋਈ ਮਾੜੀ ਗੱਲ ਨਹੀਂ, ਪਰ ਚੂਰੇ ਦੇ ਨਾਲ ਪਿਆਰੇ ਵੀਰੋ ਟਰੱਕਾਂ ਦੇ ਟਾਇਰਾਂ ਦੇ ਪੀਸ, ਟਰੱਕਾਂ ਦੀਆਂ ਟਿਊਬਾਂ ਦੇ ਪੀਸ, ਸਕੂਟਰਾਂ ਦੇ ਟਾਇਰਾਂ ਦੇ ਪੀਸ, ਦੇ ਪੀਸ ਲੈ ਆਉਂਦੇ ਨੇ, ਚਮੜੇ ਦੇ ਪੀਸ ਲੈ ਆਉਂਦੇ ਨੇ, ਉਹ ਵੀ ਵਿੱਚ ਨਾਲ ਰਲਾ ਕੇ ਉਹ ਬਾਲਦੇ ਨੇ। ਉਹ ਕਹਿੰਦੇ ਸਾਡੀ ਮਜਬੂਰੀ ਆ ਇਹ। ਮੈਨੂੰ ਉਹਨਾਂ ਨੇ ਆਪ ਦੱਸਿਆ ਕਿ ਸਾਡੀ ਮਜਬੂਰੀ, ਇਹਦੇ ਨਾਲ ਸੇਕ ਬੜਾ ਬਣਦਾ ਤੇ ਰੋਹ ਛੇਤੀ ਗਰਮ ਹੋ ਜਾਂਦੀ ਆ। ਤੇ ਉਹ ਪਿਆਰੇ ਵੀਰੋ, ਜਦੋਂ ਇਹ ਜਿਹੜਾ ਸਾਰਾ ਜਿਹੜਾ ਮਟੀਰੀਅਲ ਵਾ, ਇਹ ਸੜਦਾ ਵਾ, ਚਮੜਾ, ਟਿਊਬਾਂ, ਟਾਇਰ, ਪਲਾਸਟਿਕ ਮਟੀਰੀਅਲ, ਤੇ ਐਡੇ ਖਤਰਨਾਕ ਤੱਤ ਜਿਹੜੇ ਆ ਉਹ ਹਵਾ 'ਚ ਜਾਂਦੇ ਨੇ, ਨਿਕਲਦੇ ਨੇ, ਕਾਲਾ ਧੂੰਆਂ ਉੱਪਰ ਨਿਕਲਦਾ ਵਾ, ਉਹ ਪ੍ਰਦੂਸ਼ਣ ਇੰਨਾ ਖਿਲਾਰਦਾ ਵਾ ਕਿ ਲੋਕਾਂ ਨੂੰ ਬਿਮਾਰੀਆਂ ਲੱਗਣ ਦਾ ਬੜਾ ਵੱਡਾ ਡਰ ਹਰ ਵੇਲੇ ਬਣਿਆ ਪਿਆ ਵਾ। ਨੇੜੇ ਦੇ ਪਿੰਡਾਂ ਵਾਲਿਆਂ ਦੇ ਲੋਕਾਂ ਦੀ ਤੇ ਬੜੀ ਮਾੜੀ ਤੇ ਬੜੀ ਗੰਭੀਰ ਹਾਲਤ ਬਣੀ ਪਈ ਆ। ਤੀਜੀ ਗੱਲ ਪਿਆਰੇ ਵੀਰੋ ਇਹ ਆ ਕਿ ਜਦੋਂ ਰੋਹ ਦੇ ਵਿੱਚ ਉਹ ਆਪਣੇ ਸਟੇਟ ਤੋਂ ਬੋਲ ਰਹੇ ਨੇ, ਮੈਨੂੰ ਦੱਸ ਰਹੇ ਸੀਗੇ, ਉਹ ਜੜੀਆਂ ਬੂਟੀਆਂ ਦਾ ਘੋਲ ਜਿਹਾ ਤਿਆਰ ਕਰਕੇ ਤਰਲ ਬਣਾ ਕੇ ਲਿਕੁਇਡ ਜਿਹਾ ਉਹ ਪਾਉਂਦੇ ਨੇ। ਉਹ ਗਰਮ ਰੋਹ ਜਦੋਂ ਪਾਉਂਦੇ ਨੇ ਤੇ ਛੇਤੀ ਹੀ ਮੈਲ ਜਿਹੜੀ ਇੱਕ ਪਾਸੇ ਆ ਜਾਂਦੀ, ਉਹ ਕੱਢ ਲੈਂਦੇ ਨੇ ਤੇ ਉਹਦੇ ਨਾਲ ਬੜਾ ਹੀ ਗੁੜ ਚਿੱਟਾ ਬਣਦਾ ਵਾ। ਉਹ ਕਹਿੰਦੇ ਸਾਡੀ ਮਜਬੂਰੀ ਆ, ਸਾਡੀ ਟਾਇਰ ਬਾਲਣਾ, ਚਮੜਾ ਬਾਲਣਾ ਮਜਬੂਰੀ ਆ, ਸਾਡਾ ਰੋਹ ਦੇ ਵਿੱਚ ਇਹ ਜੜੀ ਬੂਟੀ ਦਾ ਘੋਲ ਪਾਉਣਾ ਬੜਾ ਜ਼ਰੂਰੀ ਆ। ਸਾਨੂੰ ਗੰਨਾ ਇਕੱਠਾ ਕਰਨਾ ਮਹੀਨਾ ਮਹੀਨਾ, ਦੋ ਦੋ ਮਹੀਨੇ ਪੁਰਾਣਾ ਕਰਨਾ ਬੜੀ ਮਜਬੂਰੀ ਆ।